ਬੰਨ ਟੁੱਟਣ ਕਾਰਨ ਹੜ੍ਹ ਦੀ ਲਪੇਟ 'ਚ ਆਏ 16 ਪਿੰਡ, ਹਜ਼ਾਰਾਂ ਏਕੜ ਫਸਲ ਹੋਈ ਤਬਾਹ, ਹਾਲਾਤ ਹੋਏ ਬਦ ਤੋਂ ਬਦਤਰ, ਘਰਾਂ ਤੋਂ ਬੇਘਰ ਹੋਏ ਲੋਕ, ਕੁਦਰਤ ਦੇ ਅੱਗੇ ਬੇਬਸ ਹੋਏ ਲੋਕ, ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਉਣ ਦੀ ਕੀਤੀ ਜਾ ਰਹੀ ਹੈ ਕੋਸ਼ਿਸ਼। ਬੀਤੇ ਕੁਝ ਦਿਨਾਂ ਤੋਂ ਲਗਾਤਾਰ ਪੌਂਗ ਡੈਮ ਤੋਂ ਵੱਡੇ ਪੱਧਰ ਤੇ ਪਾਣੀ ਛੱਡਣ ਕਾਰਨ ਦਰਿਆ ਬਿਆਸ ਵਿੱਚ ਵੱਧ ਰਹੇ ਪਾਣੀ ਦੇ ਪੱਧਰ ਤੋਂ ਹੜ੍ਹ ਵਰਗੀ ਸਥਿਤੀ ਤੇ ਚਿੰਤਿਤ ਮੰਡ ਖੇਤਰ ਦੇ ਕਿਸਾਨਾਂ ਦਾ ਵੀ SULTANPUR LODHI ਦੇ ਪਿੰਡ ਮੰਡ ਬਾਊਪੁਰ ਜਦੀਦ ਨਜ਼ਦੀਕ ਪਿੰਡ ਭੈਣੀ ਬਹਾਦਰ ਤੇ ਆਰਜੀ ਬੰਨ ਟੁੱਟਣ ਕਾਰਨ ਪਏ ਕਰੀਬ 100 ਫੁੱਟ ਲੰਬੇ ਪਾੜ ਕਾਰਨ ਸਬਰ ਦਾ ਬੰਨ ਟੁੱਟ ਗਿਆ ਤੇ ਪਾਣੀ ਨੇ ਮੰਡ ਖੇਤਰ ਦੇ ਕਰੀਬ 16 ਪਿੰਡਾਂ ਨੂੰ ਆਪਣੀ ਲਪੇਟ ਵਿੱਚ ਲੈ ਲਿਆ ਤੇ ਝੋਨੇ ਦੀ ਹਜ਼ਾਰਾਂ ਏਕੜ ਫਸਲ ਡੁੱਬਣ ਦੇ ਨਾਲ ਪਾਣੀ ਨੇ ਪਿੰਡਾਂ ਵਿੱਚ ਦਾਖਲ ਹੋ ਕੇ ਘਰਾਂ ਨੂੰ ਵੀ ਘੇਰ ਲਿਆ। ਪਾਣੀ ਦੇ ਘਰਾਂ ਵਿੱਚ ਦਾਖਲ ਹੋਣ ਤੇ ਪਿੰਡ ਵਾਸੀ ਸਮਾਨ ਸਮੇਤ ਟਰਾਲੀਆਂ ਤੇ ਕਿਤੇ ਸੁਰੱਖਿਅਤ ਥਾਵਾਂ ਤੇ ਜਾਣਾ ਸ਼ੁਰੂ ਕਰ ਦਿੱਤਾ। ਪਾਣੀ ਦੇ ਘਰਾਂ ਵਿੱਚ ਦਾਖਲ ਹੋਣ ਤੇ ਪਿੰਡ ਵਾਸੀਆਂ ਨੇ ਸਮਾਨ ਸਮੇਤ ਟਰਾਲੀਆਂ ਤੇ ਕਿਤੇ ਸੁਰੱਖਿਅਤ ਥਾਵਾਂ ਤੇ ਜਾਣਾ ਸ਼ੁਰੂ ਕਰ ਦਿੱਤਾ। ਕਿਸਾਨਾਂ ਨੇ ਦੱਸਿਆ ਕਿ ਕਿਸਾਨਾਂ ਵੱਲੋਂ ਦਿਨ ਰਾਤ ਇੱਕ ਕਰਕੇ ਬੰਨਾਂ ਦੇ ਉੱਪਰ ਖੁਦ ਮਿੱਟੀ ਪਾ ਕੇ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ ਗਈ, ਪਰ ਅਖੀਰ ਕੁਦਰਤ ਦੇ ਅੱਗੇ ਬੇਵਸ ਹੋ ਗਏ ਤੇ ਪਾਣੀ ਦੇ ਤੇਜ਼ ਵਹਾਅ ਨੇ ਬੰਨ ਨੂੰ ਤੋੜ ਦਿੱਤਾ, ਜਿਸ ਕਾਰਨ ਪਾਣੀ ਤੇਜ਼ੀ ਨਾਲ ਪਿੰਡਾਂ ਵਿੱਚ ਤੇ ਝੋਨੇ ਦੀ ਫਸਲ ਵੱਲ ਵਹਿਣ ਲੱਗ ਪਿਆ। ਜਿਨ੍ਹਾਂ ਲੋਕਾਂ ਦੇ ਮਕਾਨ ਪਾਣੀ ਨਾਲ ਘਿਰ ਗਏ ਨੇ, ਉਹਨਾਂ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਨੇ ਦੱਸਿਆ ਕਿ ਝੋਨੇ ਦੀ ਫਸਲ ਤੋਂ ਇਲਾਵਾ ਹਰਾ ਚਾਰਾ ਤੇ ਸਬਜ਼ੀਆਂ ਵੀ ਹੜ੍ਹ ਦੇ ਪਾਣੀ ਵਿੱਚ ਡੁੱਬ ਗਈਆਂ ਨੇ। ਉਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਹਰੀਕੇ ਹੈੱਡ ਤੋਂ ਜਲਦ ਪਾਣੀ ਨੂੰ ਰਿਲੀਜ਼ ਕਰਕੇ ਮੰਡ ਖੇਤਰ ਦੇ ਕਿਸਾਨਾਂ ਨੂੰ ਰਾਹਤ ਦਿੱਤੀ ਜਾਵੇ। ਪਾਣੀ ਦੀ ਸਥਿਤੀ ਵਧਣ ਕਾਰਨ ਹੋਈ ਹੋਰ ਗੰਭੀਰ ਆਰਜੀ ਬੰਨ ਨੇ ਜੋ ਪ੍ਰਲੈ 16 ਪਿੰਡਾਂ ਵਿੱਚ ਮਚਾਈ ਸੀ, ਉਸ ਵਿੱਚ ਕੋਈ ਵੀ ਸੁਧਾਰ ਨਹੀਂ ਹੋਇਆ, ਕਿਉਂਕਿ ਪਾਣੀ ਦਾ ਪੱਧਰ ਪਹਿਲਾਂ ਨਾਲੋਂ ਵੀ ਹੋਰ ਤੇਜ਼ੀ ਨਾਲ ਵਧਣ ਤੇ ਹੁਣ ਪਾਣੀ ਨੇ ਪਿੰਡਾਂ ਦੇ ਡੈਰੀਆਂ ਵਿੱਚ ਬੈਠੇ ਕਿਸਾਨਾਂ ਦੇ ਘਰਾਂ ਨੂੰ ਵੀ ਆਪਣੀ ਲਪੇਟ ਵਿੱਚ ਲੈ ਲਿਆ ਹੈ। ਹਾਲਾਤ ਪਹਿਲਾਂ ਨਾਲੋਂ ਵੀ ਹੋਰ ਖਤਰਨਾਕ ਹੋ ਗਏ ਨੇ, ਜਿਸ ਨੂੰ ਲੈ ਕੇ ਮੰਡ ਵਾਸੀ ਬਹੁਤ ਚਿੰਤਤ ਨੇ, ਜਿਸ ਕਾਰਨ ਫਸਲਾਂ ਤੇ ਘਰਾਂ ਨੂੰ ਬਚਾਉਣ ਲਈ ਕੀਤੇ ਜਾ ਰਹੇ ਯਤਨ ਸਾਰੇ ਧਰੇ ਧਰਾਏ ਰਹਿ ਗਏ। ਮੰਡ ਵਾਸੀਆਂ ਦਾ ਕਹਿਣਾ ਹੈ ਕਿ ਪਾਣੀ ਦਾ ਪੱਧਰ 2023 ਵਿੱਚ ਆਏ ਹੜ੍ਹ ਤੋਂ ਵੀ ਜ਼ਿਆਦਾ ਤੇਜ਼ੀ ਨਾਲ ਵੱਧ ਰਿਹਾ ਹੈ, ਜਿਸ ਨਾਲ ਬਾਕੀ ਬਚੀ ਝੋਨੇ ਦੀ ਫਸਲ ਵੀ ਡੁੱਬ ਗਈ ਹੈ। ਹੜ੍ਹ ਤੋਂ ਬਚਾਅ ਲਈ ਕੁਝ ਲੋਕਾਂ ਨੇ ਤਾਂ ਸੁਰੱਖਿਅਤ ਥਾਵਾਂ ਤੇ ਜਾਣਾ ਸ਼ੁਰੂ ਕਰ ਦਿੱਤਾ ਹੈ ਤੇ ਕੁਝ ਲੋਕ ਹਲੇ ਵੀ ਇਸ ਆਸ ਨਾਲ ਘਰਾਂ ਵਿੱਚ ਬੈਠੇ ਨੇ ਕਿ ਸ਼ਾਇਦ ਵਾਹਿਗੁਰੂ ਜੀ ਦੀ ਕੋਈ ਕਿਰਪਾ ਹੋ ਜਾਵੇ ਤੇ ਪਾਣੀ ਦਾ ਪੱਧਰ ਘਟ ਜਾਵੇ। ਸੰਪਰਦਾਇ ਕਾਰ ਸੇਵਾ ਸਰਹਾਲੀ ਸਾਹਿਬ ਦੇ ਮੁਖੀ ਸੰਤ ਬਾਬਾ ਸੁੱਖਾ ਸਿੰਘ ਜੀ ਦੇ ਹੁਕਮਾਂ ਤੇ ਅੱਜ ਸੰਪਰਦਾਇ ਕਾਰ ਸੇਵਾ ਸਰਹਾਲੀ ਸਾਹਿਬ ਵਾਲਿਆਂ ਵੱਲੋਂ ਬਾਊਪੁਰ ਜਦੀਦ ਦੇ ਕੋਲ ਐਡਵਾਂਸ ਬੰਨ ਟੁੱਟਣ ਕਾਰਨ ਪੈਦਾ ਹੋਈ ਸਥਿਤੀ ਤੇ ਰਾਹਤ ਕਾਰਜਾਂ ਵਿੱਚ ਤੇਜ਼ੀ ਲਿਆ ਦਿੱਤੀ ਹੈ। ਸੰਗਤਾਂ ਵੱਲੋਂ ਦਰੱਖਤਾਂ ਨੂੰ ਪੁੱਟ ਕੇ ਦਰਿਆ ਦੇ ਕੰਢਿਆਂ ਤੇ ਰੱਖਿਆ ਜਾ ਰਿਹਾ ਹੈ ਤਾਂ ਕਿ ਪਾਣੀ ਦੀ ਮਾਰ ਹੇਠਾਂ ਹੋਰ ਫਸਲ ਨੂੰ ਬਚਾਇਆ ਜਾ ਸਕੇ। ਇਸ ਤੋਂ ਇਲਾਵਾ ਪਿੰਡ ਵਾਸੀਆਂ ਨਾਲ ਮਿਲ ਕੇ ਮਿੱਟੀ ਦੇ ਬੋਰੇ ਭਰ ਕੇ ਵੀ ਬੰਨ ਬਣਾਉਣ ਦੇ ਯਤਨ ਕੀਤੇ ਜਾ ਰਹੇ ਨੇ।
ਜੀ ਹਾਲਾਤ ਲਗਭਗ ਪਿਛਲੇ 1.5 ਮਹੀਨੇ ਤੋਂ ਹੀ ਇਦਾਂ ਦੇ ਬਣੇ ਪਏ ਆ, ਜਿਹੜੇ ਹਾਲਾਤਾਂ ਦੇ ਨਾਲ ਅਸੀਂ ਸਰਕਾਰ ਨੂੰ ਜਾਣੂ ਕਰਾਉਂਦੇ ਰਹੇ ਹਾਂ, ਪ੍ਰਸ਼ਾਸਨ ਨੂੰ ਜਾਣੂ ਕਰਾਉਂਦੇ ਰਹੇ ਹਾਂ। ਹਰੀਕੇ ਹੈੱਡਵਰਕਸ ਤੇ ਜਾ ਕੇ ਇਸ ਗੱਲ ਵਾਸਤੇ ਧਰਨਾ ਪ੍ਰਦਰਸ਼ਨ ਕਰਦੇ ਰਹੇ ਹਾਂ, ਅਫਸਰਾਂ ਨਾਲ ਮੀਟਿੰਗਾਂ ਕਰਦੇ ਰਹੇ ਹਾਂ ਵੀ ਜਿਹੜਾ ਪਾਣੀ ਆ ਜਿਹੜਾ ਪਿੱਛੋਂ ਆ ਰਿਹਾ ਬਿਆਸ ਦਰਿਆ ਦੇ ਵਿੱਚ, ਇਹਨੂੰ ਅੱਗੇ ਰਿਲੀਜ਼ ਕੀਤਾ ਜਾਵੇ। ਉਸ ਤੋਂ ਅੱਗੇ ਜਿਹੜਾ ਵਾ ਹੁਸੈਨੀ ਵਾਲਾ ਵਾ, ਉੱਥੋਂ ਵੀ ਰਿਲੀਜ਼ ਕੀਤਾ ਕਰਕੇ, ਕਿਉਂਕਿ ਦੋਨੋਂ ਪਾਸੇ ਕਿਸਾਨ ਆ ਸਾਡੇ ਹੀ ਆ। ਜਦੋਂ ਵੀ ਹਰ ਸਾਲ ਸਾਨੂੰ ਇੱਦਾਂ ਮਾਰ ਪੈਂਦੀ ਆ, ਪਹਿਲਾਂ ਸਾਨੂੰ ਡੋਬਿਆ ਜਾਂਦਾ, ਉਸ ਤੋਂ ਬਾਅਦ ਹਰੀਕੇ ਹੈੱਡਵਰਕਸ ਦੇ ਸਾਰੇ ਦਰ ਚੁੱਕ ਕੇ ਹੇਠਲਿਆਂ ਨੂੰ ਡੋਬਿਆ ਜਾਂਦਾ। ਪਰ ਸਰਕਾਰ ਤੇ ਜਿਹੜਾ ਪ੍ਰਸ਼ਾਸਨ ਆ, ਇਹਨਾਂ ਨੇ ਇਸ ਵੱਲ ਧਿਆਨ ਹੀ ਨਹੀਂ ਦਿੱਤਾ। ਇਹ ਜੋ ਉਲਟਾ ਸਾਨੂੰ ਆਣ ਕੇ ਉਹ ਸਮਝਾਉਣ ਲੱਗ ਜਾਂਦੇ, ਜਿਹੜੇ ਸਾਡੇ ਇੱਥੇ ਲੀਡਰ ਵੀ ਇਲਾਕੇ ਦੇ ਆਉਂਦੇ ਆ, ਵੀ ਇਹ ਤਾਂ ਜੀ ਤੁਹਾਡਾ ਇਹ ਤੇ ਪਾਣੀ ਇੱਥੋਂ ਦੀ ਲੰਘਣਾ, ਇੱਥੇ ਬਾਲਟੀ ਪਾਣੀ ਦੀ ਰੋੜੀਏ ਤੇ ਇਹ ਇੱਥੇ ਹੀ ਰਹਿਣੀ ਆ, ਉਹ ਕਿੱਧਰ ਜਾਣੀ ਆ। ਵੀ ਸਾਨੂੰ ਇਹ ਅਹਿਸਾਸ ਕਰਾਉਂਦੇ ਆ ਵੀ ਤੁਸੀਂ ਦਰਿਆ ਦੀ ਜ਼ਮੀਨ ਮੱਲ ਕੇ ਬੈਠੇ, ਜਿਹੜੀ ਕਿ ਸਰਾਸਰ ਗਲਤ ਆ, ਕਿਉਂਕਿ ਸਾਡੀਆਂ ਇਹ ਜਿਹੜੀਆਂ ਮਾਲਕੀ ਜ਼ਮੀਨਾਂ ਨੇ, ਇਹ ਜਿਹੜਾ ਦਰਿਆ ਸੀ ਕਿਸੇ ਸਮੇਂ ਜਦੋਂ ਇਹ ਆ ਤੁਸੀਂ ਬੰਨ੍ਹ ਨਹੀਂ ਸੀ ਹੁੰਦਾ ਤੇ SULTANPUR LODHI ਤੱਕ ਦਾ ਏਰੀਆ ਜਿਹੜਾ ਵਾ ਉਹ ਡੁੱਬ ਜਾਂਦਾ ਸੀ ਤੇ ਸਾਡੇ ਏਰੀਏ ਦੇ ਵਿੱਚ ਪਾਣੀ ਨਹੀਂ ਹੁੰਦਾ। ਤੇ ਜਦੋਂ ਆ ਤੁਸੀਂ ਬੰਨ੍ਹ ਲਾ ਕੇ ਕੈਰੋਂ ਦੇ ਰਾਜ ਦੇ ਵਿੱਚ ਤੇ ਇਹਨੂੰ ਸਾਨੂੰ ਦਰਿਆ ਵਾਲੇ ਬਣਾਇਆ ਗਿਆ, ਸਾਨੂੰ ਡੋਬਣਾ ਸ਼ੁਰੂ ਕਰ ਦਿੱਤਾ ਤੇ ਬਾਕੀ ਏਰੀਆ ਜਿਹੜਾ ਸੁਰੱਖਿਅਤ ਹੋ ਗਿਆ। ਚਲੋ ਅਸੀਂ ਇਹ ਵੀ ਮੰਨਦੇ ਆ ਵੀ ਸਾਡੇ ਹੀ ਭਰਾ ਵਾ, ਕੋਈ ਸੁਰੱਖਿਅਤ ਨਿਕਲੇ ਆ, ਪਰ ਅਸੀਂ ਚਾਹੁੰਦੇ ਆ ਵੀ ਜਾਂ ਤਾਂ ਇਹਦਾ ਪਾਣੀ ਦਾ ਜਿਹੜਾ ਹਰ ਸਾਲ ਜਿਹੜਾ ਸਾਡੇ ਤੇ ਮਾਰ ਪੈਂਦੀ ਆ, ਕਿਉਂਕਿ ਜਦੋਂ ਸਾਡੇ ਕੋਲ ਸਰ ਇਹ ਪਹਿਲਾਂ ਪ੍ਰਚਾਰ ਕੀਤਾ ਜਾਂਦਾ ਵੀ ਸਾਡੇ ਪਾਣੀ ਜਿਹੜਾ ਵਾ ਸਾਡੇ ਕੋਲ ਪੰਜਾਬ ਕੋਲੇ ਹੈ ਹੀ ਨਹੀਂਗਾ, ਪਾਣੀ ਸਾਡੇ ਕੋਲੇ ਘਟਦਾ ਜਾ ਰਿਹਾ। ਤੇ ਜਦੋਂ ਬਰਸਾਤਾਂ ਹੁੰਦੀਆਂ ਹਿਮਾਚਲ ਤੋਂ ਪਾਣੀ ਆਉਂਦਾ, ਪਹਿਲਾਂ ਸਾਡੇ ਕੋਲ ਪਾਣੀ ਨਹੀਂ ਹੁੰਦਾ, ਪਰ ਬਰਸਾਤਾਂ ਆਉਂਦੀਆਂ ਫਿਰ ਸਾਨੂੰ ਡੋਬਿਆ ਜਾਂਦਾ, ਫਿਰ ਅਸੀਂ ਡੁੱਬਦੇ ਵੀ ਅਸੀਂ ਆ। ਫਿਰ ਜੇ ਰਾਜਸਥਾਨ ਹੁਣ ਪਾਣੀ ਮਤਲਬ ਪਹਿਲਾਂ ਸਾਡੇ ਕੋਲ ਪਾਣੀ ਲੈਂਦਾ ਵਾ, ਧੱਕੇ ਨਾਲ ਸਾਡੇ ਕੋਲ ਪਾਣੀ ਲੈਂਦਾ ਵੀ ਅਸੀਂ ਪਾਣੀ ਤੁਹਾਡੇ ਕੋਲ ਖਰੀਦਿਆ ਵਾ, ਤੇ ਹੁਣ ਕਿਉਂ ਨਹੀਂ ਲੈਂਦਾ? ਹੁਣ ਉਹ ਜੀ ਕੀ ਕਰਦੇ ਵੀ ਅੱਜ ਕੱਲ੍ਹ ਨਹਿਰਾਂ ਦਾ ਪਾਣੀ ਜਿਹੜਾ ਉਹ ਘੱਟ ਕਰ ਦਿੰਦੇ ਆ ਤੇ ਸਾਨੂੰ ਡਾਫ ਲਾ ਕੇ ਡੋਬਿਆ ਜਾਂਦਾ। ਅਸੀਂ ਚਾਹੁੰਦੇ ਆ ਵੀ ਹਰ ਸਾਲ ਜਿਹੜੇ ਮਰਨ ਦੀ ਬਜਾਏ ਇਹਨੂੰ ਪ੍ਰੋਪਰ ਚੈਨਲ ਕਿਸੇ ਤਰੀਕੇ ਦੇ ਨਾਲ ਜਾਂ ਇਹਨੂੰ ਨਹਿਰੀ ਰੂਪ ਕਰਕੇ ਜਾਂ ਇਹਨੂੰ ਦਰਿਆ ਦਾ ਏਰੀਆ ਡਿਕਲੇਅਰ ਕਰਕੇ, ਜਿਹੜੇ ਸਾਡੇ ਵੀਰ ਸਾਨੂੰ ਕਹਿੰਦੇ ਆ ਵੀ ਇਹਨਾਂ ਦਰਿਆ ਮੱਲਿਆ, ਅਸੀਂ ਉਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਆ ਜਾਂ ਉਹਨਾਂ ਨੂੰ ਪੁੱਛਣਾ ਚਾਹੁੰਦੇ ਆ ਵੀ ਤੁਹਾਡੇ ਕੋਲ ਕੋਈ ਇਦਾਂ ਦਾ ਕੋਈ ਹੈ ਆ ਤੁਹਾਡੇ ਕੋਲ ਕੋਈ ਡਾਕੂਮੈਂਟ, ਜਾਂ ਸਾਨੂੰ ਤਾਂ ਦੇ ਦਿਓ, ਜਾਂ ਤੁਹਾਡੇ ਕੋਲ ਤੁਹਾਨੂੰ ਕੋਈ ਕਿਸੇ ਤਰੀਕੇ ਨਾਲ ਸਾਡੇ ਨਾਲ ਆਣ ਕੇ ਬਹਿਸ ਕਰੋ, ਸਾਡੇ ਨਾਲ ਵਿਚਾਰ ਚਰਚਾ ਕਰੋ, ਟੇਬਲ ਟਾਕ ਕਰੋ, ਸਾਨੂੰ ਦੱਸੋ ਵੀ ਕਿਵੇਂ ਦਰਿਆ ਦੀ ਜ਼ਮੀਨ ਅਸੀਂ ਮੱਲੀ ਆ। ਇਹ ਸਾਡੀ ਜੱਦੀ ਪੁਸ਼ਤੀ ਮਾਲਕੀ ਜ਼ਮੀਨ ਹੈ।
ਕਿੰਨੇ ਪਿੰਡ ਨੇ ਜਿਹੜੇ ਟਾਪੂਨੁਮਾ ਪਿੰਡ ਤੇ ਕਿੰਨੇ ਕੁ ਰਕਬਾ ਜਿਹੜਾ ਕੁੱਲ ਪ੍ਰਭਾਵਿਤ ਹੈ?
ਜਿਹੜਾ ਸਾਡਾ ਇਹ ਇਲਾਕਾ ਨਾ ਦੋ ਦਰਿਆਵਾਂ ਦੇ ਸੰਨ ਵਿੱਚ, ਇਹ ਲਗਭਗ 16-17 ਪਿੰਡਾਂ ਦਾ ਏਰੀਆ ਵਾ। ਇਹ ਕੋਈ 10-12 ਹਜ਼ਾਰ ਏਕੜ ਜਿਹੜੀ ਜ਼ਮੀਨ ਆ, ਇਹ ਇੰਨੇ ਏਰੀਏ ਦੇ ਵਿੱਚ ਹੀ ਆ। ਬਾਕੀ ਜਿਹੜਾ ਵਾ ਹੋਰ ਅੱਗੇ ਤੁਸੀਂ ਜਿੱਥੋਂ ਦਰਿਆ ਚੱਲਦਾ ਤੇ ਜਿੱਥੋਂ ਲੈ ਕੇ ਦਰਿਆਵਾਂ ਦੇ ਵਿੱਚ ਇਹ ਤੇ ਲੱਖਾਂ ਏਕੜ, ਉਹਦੀ ਕੋਈ ਗਿਣਤੀ ਨਹੀਂ ਕਿੰਨਾ ਕੁ ਏਰੀਆ ਪ੍ਰਭਾਵਿਤ ਹੋ
ਕਿਹੜੀ ਕਿਹੜੀ ਫਸਲ ਪ੍ਰਭਾਵਿਤ ਹੋਈ ਹੈ?
ਰਿਹਾ। ਇਸ ਵਕਤ ਜਿਹੜੀ ਆ ਜ਼ਿਆਦਾਤਰ ਤੇ ਝੋਨੇ ਦੀ ਫਸਲ ਪ੍ਰਭਾਵਿਤ ਹੋਈ ਆ। ਵੈਸੇ ਬਾਕੀ ਹੁਣ ਸਾਡੀਆਂ ਤਿਆਰੀਆਂ ਸੀ, ਜਿੱਦਾਂ ਅਸੀਂ ਗੋਭੀ ਦੀ ਤਿਆਰੀ ਕਰ ਰਹੇ ਹਾਂ ਜਾਂ ਸਾਡੇ ਸੱਠੇ ਝੋਨੇ ਲਾਏ ਆ, ਉਹ ਨਸਾਰੇ ਦੇ ਉੱਤੇ ਸੀਗੇ, ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਬਜ਼ੀਆਂ ਦੀ ਕਾਸ਼ਤ ਕਰਨ ਵਾਸਤੇ ਕਈ ਏਰੀਆ ਦੇ ਵਿੱਚ ਗੰਨਾ ਵੀ ਲੱਗ ਰਿਹਾ ਵਾ।
ਜਿਹੜਾ ਬੰਨ ਹੈ ਉਹ ਕਦੋਂ ਟੁੱਟਾ?
ਇਹ ਪਰਸੋਂ ਟੁੱਟਿਆ ਜੀ। ਪਰਸੋਂ ਬੰਨ ਜਿਹੜਾ ਸਾਡੇ ਏਰੀਏ ਦਾ ਟੁੱਟ ਗਿਆ ਸੀ ਸਵੇਰੇ। ਪਰਸੋਂ ਅਸੀਂ ਬੜੀ ਜਦੋਜਹਿਦ ਕੋਸ਼ਿਸ਼ ਕੀਤੀ ਆ, ਬਾਬੇ ਸੰਪਰਦਾਇ ਬਾਬਾ ਸਰਹਾਲੀ ਸਾਹਿਬ, ਬਾਬਾ ਸੁੱਖਾ ਸੋਹਣੀ, ਉਹਨਾਂ ਦੀ ਸੰਗਤ ਆਈ ਲੱਗੀ ਰਹੀ ਹੈ ਬੋਰਿਆਂ ਦੇ ਨਾਲ। ਰਾਣਾ ਇੰਦਰ ਪ੍ਰਤਾਪ ਆ, ਉਹਨਾਂ ਨੇ ਸਾਨੂੰ ਪੌਕਲੇਨਾਂ ਦਿੱਤੀਆਂ ਤੇ ਬੋਰਿਆਂ ਦਾ ਪ੍ਰਬੰਧ ਕਰਕੇ ਦਿੱਤਾ, ਡੀਜ਼ਲ ਦਿੱਤਾ, ਤਰਪਾਲਾਂ ਦਿੱਤੀਆਂ ਵੀ ਕਿਸੇ ਵੀ ਤਰੀਕੇ ਨਾਲ ਇਹਨੂੰ ਕੰਟਰੋਲ ਕੀਤਾ ਜਾਵੇ, ਪਰ ਉਹ ਵੱਸੋਂ ਬਾਹਰ ਹੋ ਗਈ ਸਾਡੀ।
ਜਿਹੜੇ ਲੋਕ ਨੇ ਅਜੇ ਉੱਥੇ ਹੀ ਨੇ?
ਹਾਂ, ਲੋਕ ਸਾਰੇ ਉੱਥੇ ਹੀ ਰਹਿਣਗੇ।
ਪ੍ਰਸ਼ਾਸਨ ਰੈਸਕਿਊ ਕਰ ਰਿਹਾ ਉਹਨਾਂ ਨੂੰ?
ਨਹੀਂ, ਪ੍ਰਸ਼ਾਸਨ ਰੈਸਕਿਊ ਤੇ ਕੀ ਕਰਨਾ ਵਾ। ਕੱਲ ਇੱਥੇ ਇੱਕ NDRF ਦੀ ਟੀਮ ਆਈ ਸੀ, ਉਹ ਬੰਨ ਤੇ ਬਹਿ ਕੇ ਉਹ ਵੀ ਮੁੜ ਗਈ ਆ। ਉਹਨਾਂ ਨੇ ਆਪਣੇ ਬੋਟ ਵੀ ਜਿਹੜਾ ਵਗੈਰਾ ਕੋਈ ਇੱਥੇ ਆਣ ਕੇ ਨਹੀਂ ਕੀਤਾ। ਪਰ ਇਹ ਆ ਵੀ ਸਾਡੇ ਜਿਹੜੇ ਸਾਨੂੰ ਹਰ ਸਾਲ ਮਾਰ ਪੈਂਦੀ ਆ ਤੇ ਅਸੀਂ ਆਪਣਾ ਰਿਹਾਇਸ਼ ਦਾ ਪ੍ਰਬੰਧ ਜਿਹੜਾ ਉਹ ਉੱਚਾ ਕਰਕੇ ਕੀਤਾ ਹੋਇਆ ਵਾ। ਸਾਨੂੰ ਇਹ ਨਹੀਂ ਹੈਗਾ ਵੀ ਅਸੀਂ ਮਤਲਬ ਬੰਨ ਕਿਤੇ ਆਣ ਕੇ ਤੇ ਇੱਥੇ ਤਰਪਾਲਾਂ ਲਾ ਕੇ ਬਹਿ ਜਾਈਏ ਜਾਂ ਅਸੀਂ ਮਤਲਬ ਆਪਣੇ ਤੰਬੂ ਲਾ ਕੇ ਬਹਿ ਜਾਈਏ, ਇੰਨੀ ਨਹੀਂ ਰਵਾਂਗੇ ਤੇ ਅਸੀਂ ਉੱਥੇ ਹੀ। ਸਾਡੀ ਫਸਲ ਖਰਾਬ ਹੋਈ ਆ, ਸਾਡਾ ਚਾਰਾ ਖਰਾਬ ਹੋਇਆ ਵਾ ਤੇ ਕਈਆਂ ਘਰਾਂ ਦੇ ਵਿੱਚ ਜਿਹੜੇ ਨਿਵਾਣਾ ਹੈਗੇ ਉਹਨਾਂ ਦੇ ਵਿੱਚ ਪਾਣੀ ਵੀ ਪਿਆ, ਤੂੜੀਆਂ ਖਰਾਬ ਹੋਈਆਂ, ਇਹੋ ਜਿਹੀਆਂ ਚੀਜ਼ਾਂ ਦਾ ਨੁਕਸਾਨ ਤੇ ਹੋਇਆ ਜੀ।
ਇਹ ਕਿੰਨਵੀਂ ਵਾਰ ਬੰਨ ਟੁੱਟਿਆ?
ਇਹ ਪਹਿਲਾਂ ਤਾਂ ਜਿਹੜਾ ਵਾ ਲਗਾਤਾਰ ਹਰ ਸਾਲ ਹੀ ਇਦਾਂ ਹੁੰਦਾ ਸੀ ਵੀ ਦਰਿਆ ਦਾ ਪਾਣੀ ਆਉਂਦਾ, ਫਸਲ ਮਰਦੀ। ਕੁਝ ਸਮੇਂ ਤੋਂ ਲੈ ਕੇ ਜਿਹੜਾ ਅਸੀਂ ਆਪਣੀਆਂ ਮਾਲਕੀ ਜ਼ਮੀਨਾਂ ਦੇ ਵਿੱਚ ਇਹਨਾਂ ਨੂੰ ਫਸਲ ਨੂੰ ਬਚਾਉਣ ਵਾਸਤੇ ਜਦੋਂ ਸਰਕਾਰ ਸਾਡੀ ਬਾਂਹ ਨਹੀਂ ਫੜਦੀ ਤੇ ਅਸੀਂ ਆਪਣੇ ਜਿਹੜੇ ਆ ਆਰਜੀ ਬੰਨ ਲਾਏ ਆ। ਉਹਦੇ ਤੋਂ ਬਾਅਦ ਜਿਹੜਾ ਸਾਡਾ ਲੱਗਣ ਤੋਂ ਬਾਅਦ ਵੀ ਇਹ ਤੀਜੀ ਵਾਰੀ ਇਹ ਜਿਹੜਾ ਵਾ ਦੁਬਾਰਾ ਹੜ੍ਹ ਜਿਹੜਾ ਵਾ ਆ ਕੇ ਤੇ ਸਾਡਾ ਬੰਨ।
ਬੰਨ ਜਦੋਂ ਪਿੱਛੋਂ ਵੀ ਆਪਾਂ 10 ਦਿਨ ਪਹਿਲਾਂ ਤੁਹਾਡੇ ਨਾਲ ਇੱਕ ਗੱਲਬਾਤ ਕੀਤੀ ਸੀ ਵੀ ਪਾਣੀ ਦਾ ਜਿਹੜਾ ਇੱਥੋਂ ਰਿਲੀਵ ਕੀਤਾ ਜਾਵੇ, ਜਿਹੜਾ ਨਾਲੋਂ ਨਾਲ ਪਾਣੀ ਪ੍ਰਸ਼ਾਸਨ ਨੂੰ ਸਾਰਾ ਪਤਾ ਲੱਗ ਜਾਂਦਾ ਵਾ ਵੀ ਇੰਨੀ ਪਿੱਛੇ ਬਾਰਿਸ਼ ਹੋਣੀ ਆ। ਸਾਨੂੰ ਉਹ ਚੇਤਾਵਨੀ ਦੇਣ ਦੀ ਖਾਤਰ ਇਹਨਾਂ ਨੂੰ ਪਹਿਲੋਂ ਪਾਣੀ ਜਿਹੜਾ ਇੱਥੋਂ ਹਰੀਕਿਆਂ ਤੋਂ ਡੈਮ ਤੋਂ ਪਹਿਲੋਂ ਪਾਣੀ ਕੱਢ ਦੇਣਾ ਚਾਹੀਦਾ ਸੀ, ਸਾਫ਼ ਕਰ ਦੇਣਾ ਚਾਹੀਦਾ ਸੀ। ਤੇ ਇਹਨਾਂ ਨੇ ਪਾਣੀ ਨਹੀਂ ਇੱਥੋਂ ਡਾਫ ਲਾ ਛੱਡੀ ਆ। ਪਿੱਛੋਂ ਪਾਣੀ ਦਾ ਪਤਾ ਵੀ ਇੰਨਾ ਬਰਸਾਤਾਂ ਹੋਣੀਆਂ, ਇਹਨਾਂ ਨੂੰ ਪਤਾ ਸੀ ਵੀ ਇਹ ਵੇਖ ਲੈਂਦੇ ਆ ਸਾਰਾ ਕੁਝ ਵੀ ਇੰਨਾ ਚਿਰ ਇਹ ਬਰਸਾਤਾਂ ਚੱਲਣੀਆਂ ਵਾ, ਤੇ ਇਹਨਾਂ ਨੂੰ ਇਹ ਪਹਿਲਾਂ ਟਾਈਮ ਜਿਹੜਾ ਆਲਰੇਡੀ ਇਹ ਜਿਹੜਾ ਖਾਲੀ ਕਰ ਦੇਣਾ ਚਾਹੀਦਾ ਸੀ। ਜਿਹੜਾ ਇਹ ਧੁੱਸੀ ਬੰਨ ਜਿਹੜੇ ਹੁਣ ਪਿੱਛੋਂ ਜਿਹੜਾ ਧੁੱਸੀ ਬੰਨ ਵਾ, ਇਹ ਤਕਰੀਬਨ ਟਾਂਡੇ ਤੋਂ ਟੁੱਟ ਗਿਆ ਵਾ। ਟਾਂਡੇ ਤੋਂ ਟੁੱਟਾ, ਰਾਤੀ ਮੈਂ ਖਬਰਾਂ ਸੁਣਦਾ ਸੀ ਤੇ ਉੱਧਰ ਬਹੁਤ ਜ਼ਿਆਦਾ ਪ੍ਰਭਾਵਿਤ ਏਰੀਆ ਜਿਹੜਾ ਕੀਤਾ ਇਹਨੇ, ਜਾਨੀ ਮਾਲ ਨੁਕਸਾਨ ਵੀ ਹੋਇਆ ਹੋਊਗਾ। ਤੇ ਜਿਹੜਾ ਹੁਣ ਆ ਜਿਹੜਾ ਧੁੱਸੀ ਬੰਨ ਵਾ, ਇਹਦੇ ਤੇ ਵੀ ਖਤਰਾ ਪੂਰਾ, ਇਹਦੇ ਨਾਲ ਬੰਨ ਬਿਲਕੁਲ ਪਾਣੀ ਲੱਗ ਚੱਕਾ ਵਾ, ਜਿਹੜਾ ਪਰਲੇ ਬੰਨੇ ਕਈਆਂ ਥਾਵਾਂ ਤੇ ਸੀਰਾਂ ਸੂਰਾਂ ਵੀ ਪੈਂਦੀਆਂ, ਟੁੱਟਣ ਦਾ ਖਦਸ਼ਾ ਹੋ ਸਕਦਾ ਵਾ, ਕਿੰਨਾ ਨੁਕਸਾਨ ਹੋ ਸਕਦਾ ਵਾ। ਪਰ ਸਰਕਾਰ ਇਸ ਬੰਨੇ ਧਿਆਨ ਨਹੀਂ ਦੇ ਰਹੀ। ਪਤਾ ਨਹੀਂ ਕੱਲਾ ਮੰਡ ਵਾਲਿਆਂ ਨੂੰ ਡੋਬਣ ਦੀ ਖਾਤਰ ਜਾਂ ਕਰ ਰਹੀ ਆ, ਜਾਂ ਸਾਡੀਆਂ ਫਸਲਾਂ ਡੋਬਣ ਦੀ ਖਾਤਰ ਕਰ ਰਹੀ ਆ, ਜਾਂ ਫਿਰ ਇਹਨਾਂ ਨੂੰ ਇਹ ਆ ਵੀ ਇੱਥੇ ਹੁਣ ਮੋਟੀ ਰਕਮ ਆਊਗੀ, ਇਹਨਾਂ ਦਾ ਖਰਾਬਾ ਆਊਗਾ। ਖਰਾਬਾ ਸਾਨੂੰ 2023 'ਚ ਵੀ ਨਹੀਂ ਮਿਲਿਆ। ਜਦੋਂ 2023 'ਚ ਸਾਡਾ ਇੰਨਾ ਜਾਨੀ ਮਾਲੀ ਨੁਕਸਾਨ ਹੋਇਆ, ਸਾਨੂੰ ਕੁਝ ਨਹੀਂ ਮਿਲਿਆ। ਅਸੀਂ ਤੇ ਬੇਨਤੀ ਕਰਦੇ ਵੀ ਸਾਨੂੰ ਕੋਈ ਖਰਾਬਾ ਇਹ ਜਿਹੜਾ ਸਾਡਾ ਨੁਕਸਾਨ ਹੋਇਆ, ਸਾਨੂੰ ਖਰਾਬਾ ਲੈਣ ਦੀ ਲੋੜ ਨਹੀਂ, ਸਾਡਾ ਖਰਾਬਾ ਪਾਸ ਵੀ ਨਾ ਹੋਵੇ ਬੇਸ਼ੱਕ ਦੀ, ਜਿੰਨਾ ਖਰਾਬਾ ਸਾਨੂੰ ਕਰੋੜਾਂ ਵੰਡਣਾ, ਇਹ ਪਾਸ ਨਾ ਹੋਵੇ। ਇਹ ਸਿਰਫ ਜਿਹੜਾ ਗੌਰਮੈਂਟ ਸਾਡਾ ਜਿਹੜਾ ਇੱਕ ਬੰਨੇ ਜਿਹੜਾ ਦਰਿਆ ਡੂੰਘਾ ਕਰਕੇ ਬੰਨ ਜਿਹੜਾ ਸਾਨੂੰ ਪਾਣੀਆਂ ਤੋਂ ਬਚਾ ਸਕੇ, ਅਸੀਂ ਆਪਣੀਆਂ ਜਿਹੜੀਆਂ ਫਸਲਾਂ ਵਾ ਉਹ ਲੈ ਕੇ ਤੇ ਅਸੀਂ ਆਪਦਾ ਗੁਜ਼ਾਰਾ ਕਰ ਸਕੀਏ।
ਹੁਣ ਇਹਨਾਂ 16 ਪਿੰਡਾਂ ਦੇ ਵਿੱਚ ਲੋਕ ਨੇ ਜਿਹੜੇ, ਉਹਨਾਂ ਦੇ ਕੀ ਹਾਲਾਤ ਨੇ?
ਇਹ ਬਿਲਕੁਲ ਬੱਤਰ ਆ ਜੀ। ਹੁਣ ਲੋਕੀ ਵਿਚਾਰੇ ਤੁਸੀਂ ਦੇਖਦੇ ਆ ਇੱਥੇ ਆਪਦੇ ਡੰਗਰ ਕੱਢ ਕੇ ਬੰਨ ਤੇ ਬੱਧੇ ਆ ਲੋਕਾਂ ਨੇ, ਕਈਆਂ ਨੇ ਮਾਲ ਡੰਗਰ ਵਿਚਾਰੇ ਭੁੱਖੇ ਆ, ਤੇ ਪਾਣੀ ਥੱਲੇ ਪਾਣੀ ਫਿਰਨ ਦਿਆ ਘਰਾਂ ਦੇ ਵਿੱਚ, ਜਿਹੜੀਆਂ ਕਣਕਾਂ ਸਾਡੀਆਂ ਉਹ ਵੀ ਪਾਣੀ 'ਚ, ਜਿਹੜੀਆਂ ਘਰੇ ਰੱਖੀਆਂ ਡਰਮਾਂ 'ਚ, ਉਹ ਵੀ ਪਾਣੀ ਲੱਗ ਕੇ ਖਰਾਬ ਹੋਣਾ ਤਕਰੀਬਨ ਹੁੰਦੀ, ਕਈਆਂ ਦੀਆਂ ਹੋ ਗਈਆਂ, ਕਈਆਂ ਦੇ ਛੱਤਾਂ ਨੂੰ ਪਾਣੀ ਲੱਗ ਗਿਆ ਤੇ ਜਾਨੀ ਮਾਲੀ ਨੁਕਸਾਨ ਹੁੰਦਾ ਵੀ ਡਰ ਆ। ਜੇ ਪਾਣੀ ਇਸ ਤਰ੍ਹਾਂ ਰਿਹਾ ਤੇ ਜਾਨੀ ਮਾਲੀ ਨੁਕਸਾਨ ਹੋਣ ਦਾ ਡਰ ਆ ਜੀ। ਇਹ ਪਾਣੀ ਬਿਲਕੁਲ ਰਿਲੀਵ ਕਰਨਾ ਚਾਹੀਦਾ ਇਹਨਾਂ ਨੂੰ।